ਖਾਲਸਾ ਜੀ, ਬੰਦੀ ਸਿੰਘਾਂ ਦੇ ਪਰਿਵਾਰਾਂ ਦਾ ਹੌਸਲਾ ਵਧਾਉਣਾ, ਸਾਰੇ ਸਜੇ ਰਹੋ। ਇਸ ਤੋਂ ਇਲਾਵਾ ਜਿੰਨੇ ਵੀ ਸਟੇਜ ਤੇ ਸਿੰਘ ਬਿਰਾਜਮਾਨ ਨੇ, ਉਹ ਵੀ ਕਿਰਪਾ ਕਰਕੇ ਬੈਠ ਜਾਓ। ਪ੍ਰੈਸ ਵਾਲੇ ਵੀਰ ਧਿਆਨ ਦੇਣ, ਪਹਿਲਾਂ ਤੁਹਾਡੇ ਧਿਆਨ ਵਿੱਚ ਮਤੇ ਲਿਆਂਦੇ ਜਾਣਗੇ। ਜੋ ਮਤੇ ਸਟੇਜ ਤੇ ਪੰਥ ਵਿੱਚੋਂ ਸੰਗਤਾਂ ਨੇ ਸਾਡੇ ਪਾਸ ਪਹੁੰਚਾਏ ਨੇ, ਉਹਨਾਂ ਨੂੰ ਸ਼ਾਰਟ ਕਰਕੇ ਕਲਮ ਬੰਦ ਕੀਤਾ ਗਿਆ। ਸੋ ਪ੍ਰੈਸ ਵਾਲੇ ਵੀਰ ਖਾਸ ਕਰਕੇ ਧਿਆਨ ਦੇਣ ਜੀ। ਮਤਾ ਨੰਬਰ ਇੱਕ, ਅੱਜ ਦੇ ਇਸ ਪੰਥਕ ਇਕੱਠ ਵਿੱਚ ਮਤਾ ਪਾਸ ਕੀਤਾ ਜਾਂਦਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੌਕਾ ਪ੍ਰਸਤ ਹਮ ਖਿਆਲੀ ਸੰਸਾਰ ਭਰ ਦੀਆਂ ਰਿਹਾਈ ਲਈ ਕੌਮ ਪ੍ਰਸਤ ਹਮ ਖਿਆਲੀ ਸੰਸਾਰ ਭਰ ਦੀਆਂ ਧਾਰਮਿਕ ਤੇ ਰਾਜਨੀਤਿਕ ਧਿਰਾਂ ਨੂੰ ਨਾਲ ਲੈ ਕੇ ਸੰਸਾਰ ਪੱਧਰ ਤੇ ਸੰਘਰਸ਼ ਤੇਜ਼ ਕੀਤਾ ਜਾਵੇਗਾ ਜੀ। ਬੋਲੇ ਸੋ ਨਿਹਾਲ। ਮਤਾ ਨੰਬਰ ਦੋ, ਅੱਜ ਦਾ ਇਹ ਪੰਥਕ ਇਕੱਠ ਮੈਂਬਰ ਪਾਰਲੀਮੈਂਟ ਭਾਈ Amritpal Singh ਜੀ ਖਾਲਸਾ ਤੇ ਲਗਾਈ ਗਈ ਤੀਜੀ ਵਾਰ ਐਨਐਸਏ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੈ ਅਤੇ ਇਸ ਨੂੰ ਤੁਰੰਤ ਰੱਦ ਕਰਨ ਦੀ ਮੰਗ ਕਰਦਾ ਹੈ। ਬੋਲੇ।